ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਜਿਹੜੀ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏਂਗੇ, ਮੈਂ ਕਿਹਾ ਨਾ ਇੱਕ ਸਿਰਫ ਆਪਾਂ ਨੂੰ ਮਤਲਬ ਇਕੱਲੀ ਵੀਡੀਓ ਬਣਾਉਣੀ ਚਾਹੀਦੀ ਹੈ ਇਸ ਟੌਪਿਕ ਦੇ ਉੱਪਰ। ਅੱਜ ਜਿਹੜੀ ਆਪਣੀ ਮੇਨ ਵੀਡੀਓ ਹੈਗੀ ਆ, ਉਹ ਹੈਗੀ ਆ ਵੀ ਦੇਖੋ ਆਪਣੀ ਫਿਟਿੰਗ ਜਿਹੜੀ ਹੈਗੀ ਆ ਉਹ ਕਿਵੇਂ ਪ੍ਰੋਪਰ ਆ ਸਕਦੀ ਹੈਗੀ, ਹਨਾ। ਹੁਣ ਜਿਵੇਂ ਤੁਸੀਂ ਮੈਂ ਆਪਣੇ ਤੇ ਹੀ ਲਗਾਉਣੀ ਆ, ਜਦੋਂ ਮੈਂ ਸਟਿਚਿੰਗ ਕਰਨ ਲੱਗੀ ਸੀਗੀ ਮੈਨੂੰ ਕੀ ਪ੍ਰੋਬਲਮਸ ਆਉਂਦੀਆਂ ਹੁੰਦੀਆਂ ਸੀਗੀਆਂ, ਮੈਂ ਉਸ ਚੀਜ਼ ਨੂੰ ਲੈ ਕੇ ਹੀ ਵੀਡੀਓ ਬਣਾ ਰਹੀ ਹਾਂ ਵੀ ਸਾਰੀਆਂ ਭੈਣਾਂ ਨੂੰ ਮੈਨੂੰ ਲੱਗਦਾ ਇਹੀ ਮੇਨ ਪ੍ਰੋਬਲਮ ਆਉਂਦੀਆਂ ਹੋਣਗੀਆਂ ਤੇ ਸਾਰੀਆਂ ਭੈਣਾਂ ਮੈਨੂੰ ਕਮੈਂਟ ਵੀ ਕਰਦੀਆਂ ਰਹਿੰਦੀਆਂ ਨੇਗੀਆਂ, ਹਨਾ, ਵੀਡੀਓਜ਼ ਦੇ ਨੀਚੇ ਕਿ ਦੀਦੀ ਜਦੋਂ ਅਸੀਂ ਫਿਟਿੰਗ ਦੀ ਨਿਸ਼ਾਨੀ ਲਗਾਉਂਦੇ ਆ ਵੀ ਇੱਕ ਤਾਂ ਸਾਨੂੰ ਪ੍ਰੋਪਰ ਪਤਾ ਨਹੀਂ ਹੈਗਾ ਵੀ ਆਪਾਂ ਫਿਟਿੰਗ ਦੀ ਨਿਸ਼ਾਨੀ ਜਿਹੜੀ ਹੈਗੀ ਆ ਜਾਂ ਸਿਲਾਈ ਆਪਾਂ ਕਿਵੇਂ ਭਰਨੀ ਆ, ਵੀ ਸਾਡੇ ਨਾ ਇੱਥੇ ਅੰਡਰ ਆਰਮਸ ਦੇ ਨੀਚੇ ਝੋਲ ਪੈਣ ਲੱਗ ਜਾਂਦੇ ਹੈਗੇ, ਹਨਾ, ਵੀ ਮਤਲਬ ਕੱਪੜਾ ਜਿਹੜਾ ਹੈਗਾ ਇੱਥੋਂ ਇਕੱਠਾ ਹੋਣ ਲੱਗ ਜਾਂਦਾ, ਹਨਾ। ਮੈਨੂੰ ਵੀ ਮੇਨ ਪ੍ਰੋਬਲਮ ਇਹੀ ਆਉਂਦੀ ਹੁੰਦੀ ਸੀ ਵੀ ਦੇਖੋ ਆਪਾਂ ਬਾਕੀ ਸੂਟ ਦੀ ਆਪਾਂ ਫਿਟਿੰਗ ਪ੍ਰੋਪਰ ਦੇ ਲੈਂਦੇ ਹੁੰਨੇ ਆਗੇ, ਹਨਾ, ਪਰ ਜਦੋਂ ਇੱਥੋਂ ਪ੍ਰੋਬਲਮ ਆਉਂਦੀ ਹੈਗੀ, ਜੇ ਤਾਂ ਆਪਾਂ ਇੱਥੋਂ ਟਾਈਟ ਕਰ ਦਿਆਂਗੇ ਫਿਰ, ਹਨਾ, ਫਿਰ ਆਪਣੀ ਪੂਰੀ ਫਿਟਿੰਗ ਹੀ ਟਾਈਟ ਹੋ ਜਾਂਦੀ ਹੈਗੀ, ਹਨਾ, ਫਿਰ ਆਪਣੀ ਫਿਟਿੰਗ ਦਬ ਜਾਂਦੀ ਹੈ। ਪਰ ਜੇ ਆਪਾਂ ਇੱਥੋਂ ਖੁੱਲਾ ਛੱਡ ਦਿਆਂਗੇ ਆਪਣੀ ਫਿਟਿੰਗ ਦੇ ਅਕੋਰਡਿੰਗ, ਤਾਂ ਫਿਰ ਕੀ ਹੁੰਦਾ, ਫਿਰ ਉਹ ਆਪਣੇ ਇੱਥੇ ਝੋਲ ਪੈਣ ਲੱਗ ਜਾਂਦੇ ਨੇਗੇ, ਹਨਾ। ਮਤਲਬ ਆਹ ਵਾਲੀ ਚੀਜ਼ ਦਾ ਤੇ ਆਹ ਵਾਲੀ ਚੀਜ਼ ਦਾ ਆਪਣੇ ਫਰਕ ਹੁੰਦਾ ਵੀ ਆਪਾਂ ਇਹਨੂੰ ਕਿਸ ਤਰੀਕੇ ਨਾਲ ਆਪਾਂ ਮਤਲਬ ਸੈਟਿੰਗ ਕਰਨੀ ਹੈ ਦੀ, ਉਹ ਤੁਸੀਂ ਦੇਖ ਲਓ, ਠੀਕ ਹੈ ਜੀ। ਹੁਣ ਦੇਖੋ ਜਿਵੇਂ ਮੈਂ ਅੱਜ ਕੋਈ ਸੂਟ ਤਾਂ ਨਹੀਂ ਕੱਟ ਰਹੀ, ਪਰ ਮੈਂ ਤੁਹਾਨੂੰ ਇਹ ਤੇ ਸਮਝਾਉਂਗੀ, ਹਨਾ। ਇੱਕ ਤਾਂ ਜਦੋਂ ਆਪਣੇ ਕੋਲੇ ਕਈ ਵਾਰੀ ਨਾ ਕੱਪੜੇ ਹੁੰਦੇ ਨੇ ਜਿਵੇਂ ਫਲਾਵਰ ਪ੍ਰਿੰਟਿੰਗ ਵਾਲਾ, ਭੈਣਾਂ ਨੂੰ ਨਾ ਪਤਾ ਨਹੀਂ ਲੱਗਦਾ ਵੀ ਨਿਸ਼ਾਨੀਆਂ ਹੈਗੀਆਂ ਨੇ ਜਿਹੜੀਆਂ ਉਹ ਕਿਸ ਤਰੀਕੇ ਨਾਲ ਲੱਗ ਰਹੀਆਂ ਨੇ, ਇਸ ਲਈ ਮੈਂ ਕਿਹਾ ਚੱਲ ਅੱਜ ਮੈਂ ਵਾਈਟ ਕੱਪੜੇ ਦੇ ਉੱਪਰ ਤੁਹਾਨੂੰ ਨਿਸ਼ਾਨੀ ਜਿਹੜੀ ਹੈਗੀ ਆ ਉਹ ਲਾਉਣੀ ਦੱਸ ਦਿਆਂਗੀ, ਠੀਕ ਆ। ਹੁਣ ਤੁਸੀਂ ਧਿਆਨ ਨਾਲ ਨੋਟ ਕਰ ਲਿਓ, ਇਸ ਤੋਂ ਬਾਅਦ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਹੈਗੀ ਆ ਉਹ ਪ੍ਰੋਪਰ ਆਊਗੀ। ਤੁਸੀਂ ਮੇਰੇ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਉਸ ਅਕੋਰਡਿੰਗ ਫਿਟਿੰਗ ਆਪਣੀ ਕਰਕੇ ਦੇਖੋ, ਤੁਹਾਡੇ ਅੰਡਰ ਆਰਮਸ ਦੇ ਨੀਚੇ ਝੋਲ ਨਹੀਂ ਪੈਣਗੇ, ਠੀਕ ਆ। ਹੁਣ ਦੇਖੋ ਪਹਿਲੀ ਗੱਲ ਝੋਲ ਪੈਣ ਦਾ ਕਾਰਨ ਕੀ ਹੁੰਦਾ, ਹਨਾ। ਇੱਕ ਤਾਂ ਜਦੋਂ ਅਸੀਂ ਮੋਢਾ ਵੱਡਾ ਕੱਟ ਲੈਂਦੇ ਆਗੇ, ਹਨਾ, ਉਹ ਕੱਪੜਾ ਜਿਹੜਾ ਹੈਗਾ ਨੀਚੇ ਵਾਲੇ ਪਾਸੇ ਨੂੰ ਲਮਕ ਜਾਂਦਾ ਹੁੰਦਾਗਾ, ਹਨਾ, ਠੀਕ ਆ, ਉਦੋਂ ਆਪਣੇ ਝੋਲ ਪੈਣ ਲੱਗ ਜਾਂਦੇ ਨੇਗੇ, ਠੀਕ ਆ। ਇੱਕ ਜਦੋਂ ਆਪਾਂ ਇੱਥੋਂ ਪ੍ਰੋਪਰ ਫਿਟਿੰਗ ਨਹੀਂ ਦਿੰਦੇ ਹੈਗੇ ਜਾਂ ਆਪਾਂ ਕਾਟ ਸਹੀ ਨਹੀਂ ਪਾਉਂਦੇ ਹੈਗੇ, ਹਨਾ, ਸੂਟ ਦੀ, ਜੇ ਹੁਣ ਮੰਨ ਲਓ ਆਪਾਂ ਕਾਟ ਜਿਹੜੀ ਹੈਗੀ ਆ, ਜਿਹੜੀ ਗੁਲਾਈ ਦੇ ਵਿੱਚ ਆਪਾਂ ਕਾਟ ਪਾਉਣੇ ਆ ਮੋਢੇ ਦੀ, ਜੇ ਉਹ ਆਪਾਂ ਜ਼ਿਆਦਾ ਜਾਂ ਘੱਟ ਪਾਤੀ ਫੇਰ ਵੀ ਉਹਦੇ ਵਿੱਚ ਜਿਹੜਾ ਹੈਗਾ ਫਿਟਿੰਗ ਦੇ ਵਿੱਚ ਫਰਕ ਆਊਗਾ। ਜੇ ਤੁਸੀਂ ਜ਼ਿਆਦਾ ਕਾਟ ਪਾਤੀ ਫੇਰ ਵੀ ਤੁਹਾਡਾ ਕੱਪੜਾ ਜਿਹੜਾ ਹੈਗਾ ਇੱਥੋਂ ਖਿੱਚਿਆ ਜਾਊਗਾ ਤੇ ਇੱਥੇ ਵੱਟ ਜੇ ਬਣਨ ਲੱਗ ਜਾਣਗੇ, ਠੀਕ ਆ। ਜੇ ਤੁਸੀਂ ਘੱਟ ਪਾਈ ਫੇਰ ਵੀ ਉਹ ਕੱਪੜਾ ਵੱਧ ਹੋਊਗਾ ਤੇ ਉਹ ਕੱਪੜਾ ਜਿਹੜਾ ਹੈਗਾ ਕਿਤੇ ਨਾ ਕਿਤੇ ਜਾ ਕੇ ਤਾਂ ਇਕੱਠਾ ਹੋਊਗਾ ਹੀ ਫੇਰ, ਠੀਕ ਆ। ਹੁਣ ਤੁਸੀਂ ਪ੍ਰੋਪਰ ਫਿਟਿੰਗ ਦੀ ਨਿਸ਼ਾਨੀਆਂ ਦੇਖ ਲਓ। ਪਹਿਲਾਂ ਤੁਸੀਂ ਮੇਰੇ ਸੂਟ ਦੀ ਫਿਟਿੰਗ ਚੈੱਕ ਕਰੋ, ਦੇਖੋ ਇੱਥੋਂ ਕੋਈ ਨਾ ਹੀ ਮੇਰੀ ਫਿਟਿੰਗ ਦਬਦੀ ਪਈ ਆ ਔਰ ਨਾ ਹੀ ਮੇਰੇ ਇੱਥੇ ਝੋਲ ਪੈਂਦੇ ਪਏ ਨੇਗੇ, ਹਨਾ। ਮੇਰੇ ਸਾਰੇ ਸੂਟਾਂ ਦੀ ਫਿਟਿੰਗ ਜਿਹੜੀ ਹੈਗੀ ਆ ਉਹ ਇਸ ਤਰੀਕੇ ਨਾਲ ਹੀ ਹੁੰਦੀ ਆ। ਹੁਣ ਤੁਸੀਂ ਇੱਥੋਂ ਵੀ ਦੇਖ ਸਕਦੇ ਹੋ ਕੋਈ ਗੁਬਾਰੇ ਨਹੀਂ ਬਣ ਰਹੇ ਹੈਗੇ ਮੇਰੇ ਅੰਡਰ ਇੱਥੇ, ਮਤਲਬ ਮੋਢਿਆਂ ਦੇ ਸਾਈਡਾਂ ਤੇ ਕੋਈ ਗੁਬਾਰੇ ਨਹੀਂ ਬਣ ਰਹੇ। ਹੁਣ ਮੈਂ ਤੁਹਾਨੂੰ ਪ੍ਰੋਪਰ ਤੁਸੀਂ ਅੱਜ ਨੋਟ ਕਰ ਲਿਓ ਇਹ ਗੱਲਾਂ ਵੀ ਕਿਸ ਤਰੀਕੇ ਨਾਲ ਆਪਾਂ ਕਾਟ ਪਾਉਣੀ ਹੈਗੀ ਤੇ ਸਾਰੇ ਸੂਟਾਂ ਦੇ ਵਿੱਚ ਕਿਵੇਂ ਕਾਟ ਪਾਉਣੀ ਆ ਔਰ ਆਪਾਂ ਫਿਟਿੰਗ ਦੀ ਨਿਸ਼ਾਨੀ ਕਿਵੇਂ ਲਗਾਉਣੀ ਆ ਔਰ ਸਿਲਾਈ ਕਿਵੇਂ ਭਰਨੀ ਆ, ਠੀਕ ਹੈ ਜੀ। ਹੁਣ ਦੇਖੋ ਆਪਾਂ ਕੋਈ ਵੀ ਫਿਟਿੰਗ ਲੈ ਲਓ, ਮੰਨ ਲਓ ਮੈਂ ਆਪਣੀ ਹੀ ਫਿਟਿੰਗ ਲੈ ਲੈਂਦੀ ਆ, ਠੀਕ ਆ। ਮੇਰੀ ਫਿਟਿੰਗ ਹੈਗੀ ਆ ਜੀ ਬ੍ਰੈਸਟ ਤੋਂ ਹੈਗੀ ਆ 19 ਇੰਚ, ਮਤਲਬ 19.5 ਤੇ ਮੈਂ ਕਟਿੰਗ ਕਰਦੀ ਹੁੰਨੀ ਹੈਗੀ, ਠੀਕ ਆ। ਤੇ ਔਰ ਹਿੱਪ ਤੋਂ ਮੇਰੀ fitting ਹੈਗੀ ਆ ਜੀ 17 ਇੰਚ, ਠੀਕ ਆ। ਉਸ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਿੰਨੀ ਹੈਗੀ, ਠੀਕ ਆ। ਹੁਣ ਮੰਨ ਲਓ ਚਲੋ ਤੀਰਾ ਜਿਹੜਾ ਹੈਗਾ ਉਹ ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ, ਤੀਰੇ ਤੇ ਆਪਾਂ ਅੱਜ ਨਹੀਂ ਗੱਲ ਕਰਾਂਗੇ ਵੀ ਕਿਸ ਤਰੀਕੇ ਨਾਲ ਤੀਰਾ ਰੱਖਣਾ। ਤੀਰਾ ਜਿਹੜਾ ਹੁੰਦਾਗਾ ਉਹ ਤਾਂ ਗਲੇ ਦੇ ਹਿਸਾਬ ਨਾਲ ਹੀ ਰੱਖਿਆ ਜਾਂਦਾ ਹੁੰਦਾ। ਜੇ ਗਲਾ ਡੀਪ ਕਰਨਾਗਾ ਤਾਂ ਫਿਰ ਤੀਰਾ ਛੋਟਾ ਰੱਖਣਾ ਪਊਗਾ, ਜੇ ਆਪਾਂ ਗਲਾ ਛੋਟਾ ਕਰਨਾ ਫਿਰ ਤੀਰਾ ਜਿਹੜਾ ਹੈਗਾ ਉਹ ਆਪਾਂ ਜਿੰਨਾ ਵੀ ਆਪਾਂ ਰੱਖਦੇ ਉਸ ਤੋਂ 1 ਇੰਚ ਵੱਧ ਰੱਖਣਾ ਪਊ। ਮੰਨ ਲਓ ਜੇ ਤੁਸੀਂ 6 ਰੱਖਦੇ ਹੋ ਡੀਪ ਗਲੇ ਦੇ ਹਿਸਾਬ ਨਾਲ ਤਾਂ ਤੁਹਾਨੂੰ ਤੀਰ ਜੇ ਆਪਾਂ ਗਲਾ ਛੋਟਾ ਕਰਨਾ ਫਿਰ 7 ਰੱਖਣਾ ਪਊਗਾ, ਠੀਕ ਹੈ। ਤੀਰੇ ਤੇ ਨਹੀਂ ਆਪਾਂ ਗੱਲ ਕਰਦੇ ਅੱਜ, ਠੀਕ ਹੈ। ਹੁਣ ਦੇਖੋ, ਮੰਨ ਲਓ ਮੈਂ ਛੋਟਾ ਗਲਾ ਰੱਖਣਾ ਹਨਾ, ਮੈਂ ਆਪਣਾ ਤੀਰਾ ਲੈ ਲਿਆ 7 ਇੰਚ, ਠੀਕ ਹੈ ਜੀ। ਹੁਣ ਤੁਸੀਂ ਇੱਕ ਗੱਲ ਇਹ ਯਾਦ ਰੱਖਿਓ, ਜਦੋਂ ਆਪਾਂ ਤੀਰਾ 7 ਲੈ ਲਿਆ ਹਨਾ ਤਾਂ ਆਪਾਂ ਨੂੰ ਮੋਢਾ 7.5 ਕੱਟਣਾ ਪਊਗਾ। ਜੇ ਆਪਾਂ ਤੀਰਾ ਇਹਦੇ ਵਿੱਚ 6.5 ਲੈਂਦੇ ਤਾਂ ਮੋਢਾ ਆਪਾਂ ਨੂੰ 7 ਇੰਚ ਕੱਟਣਾ ਪਊਗਾ, ਠੀਕ ਹੈ ਜੀ। ਹੁਣ ਬਸ ਤੁਸੀਂ ਇੱਥੋਂ ਹਿਸਾਬ ਲਗਾ ਲਿਓ ਵੀ ਜਿਵੇਂ ਹੁਣ ਮੈਂ ਤੀਰਾ ਵੱਧ ਰੱਖਿਆ ਨਾ ਆਪਣਾ, ਉਦਾਂ ਮੈਂ ਰੱਖਦੀ ਹੁੰਦੀ ਆ 6.5, ਇਹਦੇ ਵਿੱਚ ਮੈਂ 7 ਰੱਖਿਆ ਤਾਂ ਮੈਂ ਮੋਢਾ 7.5 ਰੱਖੂੰਗੀ, ਠੀਕ ਆ। ਜੇ ਮੈਂ 6.5 ਤੀਰਾ ਰੱਖਦੀ ਫਿਰ ਮੈਂ ਮੋਢਾ 7 ਰੱਖਦੀ, ਠੀਕ ਆ। ਤੀਰਾ ਵਧਣ ਨਾਲ ਮੋਢਾ ਆਪਾਂ ਨੂੰ ਵਧਾਉਣਾ ਪੈਂਦਾ ਹੁੰਦਾ ਅੱਧਾ ਇੰਚ, ਇਹ ਗੱਲ ਨੋਟ ਕਰ ਲਿਓ, ਠੀਕ ਹੈ। ਹੁਣ ਦੇਖੋ ਤੀਰਾ ਮੈਂ ਲੈ ਲਿਆ 7 ਇੰਚ, ਠੀਕ ਹੈ। ਇੱਧਰ ਨੂੰ ਲੈ ਲਿਆ ਆਪਾਂ, ਨੀਚੇ ਨੂੰ ਲੈ ਲਿਆ 7.5 ਇੰਚ। ਸਾਰੀ ਗੱਲ ਮੋਢੇ ਦੀ ਇੱਥੇ ਹੀ ਟਿਕੀ ਹੁੰਦੀ ਆ, ਬਸ ਇੱਥੋਂ ਨੋਟ ਕਰ ਲਿਓ, ਠੀਕ ਹੈ ਤੁਸੀਂ। ਹੁਣ ਜਿਵੇਂ ਮੈਂ ਇੱਥੇ 7.5 ਦਾ ਨਿਸ਼ਾਨ ਲਗਾ ਲਿਆ, ਇਹਨੂੰ ਆਪਾਂ ਸਿੱਧਾ ਕਰ ਲਿਆ, ਠੀਕ ਹੈ, 7.5 ਤੇ। ਹੁਣ ਆ ਦੇਖੋ ਮੇਰੇ ਨਾ ਬੰਦ ਵਾਲੀ ਸਾਈਡ ਇੱਧਰ ਰੱਖੀ ਹੋਈ ਆ, ਠੀਕ ਹੈ, ਫਿਰ ਤੁਹਾਨੂੰ ਅੰਦਾਜ਼ਾ ਹੋ ਜੂ। ਬੰਦ ਵਾਲੀ ਸਾਈਡ ਮੇਰੀ ਆ ਹੈ ਤੇ ਓਪਨ ਵਾਲੀ ਸਾਈਡ ਮੇਰੀ ਇੱਧਰ ਹੈ, ਠੀਕ ਹੈ ਜੀ। ਹੁਣ ਆਪਾਂ 7.5 ਤੀਰਾ ਲੈ ਲਿਆ, ਆਪਾਂ ਇਹਨੂੰ ਅੱਧਾ ਇੰਚ ਘਟਾ ਦੇਵਾਂਗੇ ਇੱਥੋਂ, ਠੀਕ ਹੈ, ਇੱਥੋਂ ਆਪਾਂ 7 ਰੱਖ ਦੇਵਾਂਗੇ। ਇਹ ਤੁਸੀਂ ਹਰੇਕ ਨਾਪ ਦੇ ਵਿੱਚ ਘਟਾਉਣਾ, ਜੇ ਤੁਸੀਂ 6 ਰੱਖਿਆ ਤਾਂ ਤੁਸੀਂ 5.5 ਕਰ ਲਓ ਇੱਥੋਂ, ਜੇ ਤੁਸੀਂ ਇੱਥੋਂ 6.5 ਕਰੇ ਤਾਂ ਇੱਥੋਂ 6 ਕਰ ਲਓ, ਠੀਕ ਹੈ। ਇਹ ਅੱਧਾ ਇੰਚ ਘਟਾਉਣਾ, ਇਹ ਅੱਧਾ ਇੰਚ ਘਟਾਉਣ ਨਾਲ ਹੀ ਤੁਹਾਡੇ ਸੂਟ ਦੀ ਜਿਹੜੀ fitting ਹੈਗੀ ਆ ਮੋਢਿਆਂ ਤੋਂ ਉਹ ਪ੍ਰੋਪਰ ਆਊਗੀ, ਠੀਕ ਆ। ਜੇ ਤੁਸੀਂ ਅੱਧਾ ਇੰਚ ਇੱਥੋਂ ਘਟਾਤਾ, ਮੰਨ ਲਓ ਤੁਸੀਂ 6.5 ਰੱਖਿਆ ਹਨਾ ਇੱਥੋਂ, ਤੁਸੀਂ ਇਹਨੂੰ 6 ਕਰ ਦਿਓ, ਜੇ ਤੁਸੀਂ 7 ਰੱਖਿਆ ਤਾਂ ਤੁਸੀਂ 6.5 ਕਰ ਦਿਓ। ਇਹ ਹਰੇਕ ਸੂਟ ਦੇ ਵਿੱਚ ਕਰਨਾ ਤੁਸੀਂ, ਹਰੇਕ ਨਾਪ ਦੇ ਵਿੱਚ ਕਰਨਾ, ਫੇਰ ਤੁਹਾਡੀ fitting ਇੱਥੋਂ ਜਿਹੜੀ ਹੈਗੀ ਆ ਉਹ ਪ੍ਰੋਪਰ ਆਊਗੀ, ਨਾ ਤੁਹਾਡੇ ਗੁਬਾਰੇ ਬਣਨਗੇ। ਇਹ ਗੁਬਾਰੇ ਬਣਨ ਦਾ ਕਾਰਨ ਇਹੀ ਹੁੰਦਾ ਜਦੋਂ ਆਪਾਂ ਇੱਥੋਂ ਕਾਟ ਸਹੀ ਨਹੀਂ ਪਾਉਂਦੇ ਹੈਗੇ, ਠੀਕ ਹੈ। ਇਹਦਾ ਹੱਲ ਮੈਂ ਤੁਹਾਨੂੰ ਦੱਸਤਾ ਵੀ ਆਪਾਂ ਅੱਧਾ ਇੰਚ ਘਟਾਉਣਾ, ਠੀਕ ਹੈ ਜੀ। ਹੁਣ ਦੇਖੋ ਆਪਾਂ ਅੱਧਾ ਇੰਚ ਘਟਾ ਕੇ ਆਪਾਂ ਏਦਾਂ ਇਹਨੂੰ ਟੇਢਾ ਹੀ ਮਿਲਾ ਦੇਣਾ, ਠੀਕ ਆ, ਇਹ ਏਦਾਂ ਕਰਕੇ। ਹੁਣ ਦੇਖੋ ਆਹ ਨਿਸ਼ਾਨੀ ਆਪਣੀ ਟੇਢੇ ਲੱਗ ਗਈ, ਆਹ ਆਪਣੀ ਸਿੱਧੀ 7.5 ਤੇ ਲੱਗ ਗਈ, ਠੀਕ ਹੈ ਜੀ। ਹੁਣ ਜਦੋਂ ਆਪਾਂ ਇੱਥੋਂ ਕਾਟ ਪਾਵਾਂਗੇ, ਹੁਣ ਮੰਨ ਲਓ ਮੇਰੀ fitting ਹੈਗੀ ਹੈ 19.5 ਇੰਚ, ਮਤਲਬ 9.75 ਤੇ ਮੈਂ ਨਿਸ਼ਾਨ ਲਗਾਉਂਗੀ, ਠੀਕ ਆ। 9.75 ਤੇ ਨਿਸ਼ਾਨ ਲਗਾ ਕੇ ਆਪਾਂ ਮਾਰਕ ਕਰ ਲਿਆ 9.75 ਤੇ, ਠੀਕ ਹੈ। ਹੁਣ ਆ ਮੇਰੀ fitting ਦੀ ਨਿਸ਼ਾਨੀ ਹੋ ਗਈ ਹੈਗੀ।
ਇੱਥੋਂ ਹੀ ਆਪਾਂ ਸਾਰਾ ਜਿਹੜਾ ਹੈਗਾ ਮੇਨ ਪ੍ਰੋਬਲਮ ਆਪਾਂ ਨੂੰ ਇੱਥੋਂ ਹੀ ਸ਼ੁਰੂ ਹੁੰਦੀ ਹੈ, ਜਦੋਂ ਆਪਾਂ ਇੱਥੋਂ ਧਿਆਨ ਨਾਲ ਨਹੀਂ ਕਟਿੰਗ ਕਰਦੇ। ਹੁਣ ਦੇਖੋ, ਜਦੋਂ ਆਪਾਂ ਕਾਟ ਪਾਉਣੀ ਹੈਗੀ, ਠੀਕ ਆ, ਹੁਣ ਦੇਖੋ ਆਪਾਂ ਹੁਣ ਕਾਟ ਦੀ ਨਿਸ਼ਾਨੀ ਜਿਹੜੀ ਹੈਗੀ ਕਿੱਥੋਂ ਲਾਉਣੀ ਆ? ਆਪਾਂ ਆਹ ਵਾਲੇ ਨਿਸ਼ਾਨ ਤੋਂ ਨਹੀਂ ਲਾਉਣੀ ਹੈਗੀ, ਆਪਾਂ ਅੰਦਰ ਵਾਲੇ ਜਿਹੜਾ ਆਪਾਂ ਅੰਦਰ ਲਗਾਇਆ ਨਾ ਘਟਾ ਕੇ ਨਿਸ਼ਾਨ, ਉਹ ਤੋਂ ਲਗਾਉਣੀ, ਠੀਕ ਆ। ਹੁਣ ਇਹ ਤੋਂ ਆਪਾਂ ਲਾਉਣੀ ਆ 0.75 ਇੰਚ ਦੀ ਮੂਰਲੇ ਵਾਲੇ ਮੋਢੇ ਦੀ ਨਿਸ਼ਾਨੀ, ਠੀਕ ਆ। 0.75 ਇੰਚ ਤੇ ਮੂਰਲੇ ਮੋਢੇ ਦੀ ਕਾਟ ਪਾਉਣੀ ਆ ਆਪਾਂ ਨੇ, ਠੀਕ ਆ। ਉਹ ਆਪਾਂ ਅੰਦਰ ਵਾਲੀ ਸਾਈਡ ਤੋਂ ਲਗਾਉਣੀ ਆ, ਠੀਕ ਹੈ ਜੀ। 0.75 ਇੰਚ ਦੀ, 0.75 ਇੰਚ ਹੁੰਦਾ 1 ਇੰਚ ਤੋਂ ਥੋੜਾ ਜਿਹਾ ਘੱਟ ਆ ਆਹ ਵਾਲਾ ਪੁਆਇੰਟ, ਠੀਕ ਹੈ। ਕਈ ਭੈਣਾਂ ਨੂੰ ਪੌਣੇ ਦਾ ਨਹੀਂ ਪਤਾ ਲੱਗਦਾ ਹੈਗਾ। ਬਸ ਜਿਵੇਂ ਹੁਣ ਆ ਇੱਕ ਦਾ ਨਿਸ਼ਾਨ ਆ ਗਿਆ, ਉਸ ਤੋਂ ਬਾਅਦ ਤੁਸੀਂ ਇੱਕ ਪੁਆਇੰਟ ਛੱਡ ਦਿਓ, ਆਹ ਵਾਲੇ ਪੁਆਇੰਟ ਤੋਂ ਲੱਗਦੀ ਹੁੰਦੀ ਹੈ 0.75 ਇੰਚ ਦੀ ਨਿਸ਼ਾਨੀ, ਠੀਕ ਆ। ਹੁਣ ਮੈਂ ਦੇਖ ਲਓ ਅੰਦਰ ਵਾਲੇ ਨਿਸ਼ਾਨ ਤੋਂ ਲਗਾ ਰਹੀ ਹਾਂ 0.75 ਇੰਚ ਦੀ ਨਿਸ਼ਾਨੀ, ਠੀਕ ਆ। 0.75 ਇੰਚ ਦੀ ਮੈਂ ਐਦਾਂ ਨਿਸ਼ਾਨੀ ਲਗਾ ਲਈ। ਹੁਣ ਆਪਾਂ ਪਿਛਲੇ ਮੋਢੇ ਦੀ ਕਾਟ ਜਿਹੜੀ ਹੈਗੀ ਆ ਵੀ ਪਿੱਛੇ ਝੋਲ ਨਾ ਪੈਣਾ ਆਪਣੇ ਆਹ ਵਾਲੀ ਸਾਈਡ ਤੇ, ਹਨਾ। ਹੁਣ ਦੇਖੋ ਮੇਰੇ ਪਿੱਛੇ ਕੋਈ ਝੋਲ ਨਹੀਂ ਪੈ ਰਿਹਾ ਹੈਗਾ ਇੱਥੇ, ਹਨਾ, ਕੋਈ ਕੱਪੜਾ ਨਹੀਂ ਇਕੱਠਾ ਹੋ ਰਿਹਾ ਹੈਗਾ ਮੇਰਾ। ਤੇ ਹੁਣ ਆਪਾਂ ਪਾਉਣੀ ਹੈ 1.75 ਇੰਚ ਦੀ, ਠੀਕ ਆ। ਪਿਛਲੇ ਵਾਲੇ ਪੱਲੇ ਦੀ 1.75 ਇੰਚ ਤੇ ਇਦਾਂ ਨਿਸ਼ਾਨੀ ਲਗਾ ਲਓ ਤੁਸੀਂ ਇਸ ਤਰੀਕੇ ਨਾਲ, ਠੀਕ ਹੈ। ਹੁਣ ਦੇਖੋ ਜਿੰਨਾ ਵੀ ਮੋਢਾ ਰੱਖਿਆ ਤੁਸੀਂ ਉਹਦਾ ਹਾਫ ਕਰ ਲਓ। ਇਹਦਾ ਮੈਂ ਰੱਖਿਆ ਸੀ 7.5, ਇਹਦਾ 3.75 ਹਾਫ ਹੋ ਗਿਆ, ਠੀਕ ਹੈ ਜੀ। 3.75 ਤੇ ਇਦਾਂ ਆਪਾਂ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ। ਹੁਣ ਦੇਖੋ ਤੁਸੀਂ ਇੱਥੇ ਧਿਆਨ ਦੇਣਾ, ਜਿਹੜਾ ਆਪਾਂ ਅੰਦਰ ਵਾਲਾ ਨਿਸ਼ਾਨ ਲਗਾਇਆ, ਆਹ ਵਾਲਾ ਨਿਸ਼ਾਨ, ਇਹ ਤੋਂ ਆਪਾਂ ਜਿਹੜੀ ਆ 0.75 ਇੰਚ ਦੀ ਕਾਟ ਪਾਈ ਆ ਆਪਾਂ ਨੇ, 0.75 ਇੰਚ ਦੀ ਕਾਟ ਦਾ ਆਪਾਂ ਅੰਦਰ ਵਾਲੀ ਸਾਈਡ ਤੋਂ ਨਿਸ਼ਾਨੀ ਗੁਲਾਈ ਦੇਣੀ ਆ, ਤੇ ਜਿਹੜਾ ਬਾਹਰਲਾ ਮੋਢਾ ਹੈਗਾ ਆਪਣਾ ਪਿਛਲੇ ਵਾਲਾ, ਉਹਦੀ ਆਪਣੇ ਬਾਹਰਲੇ ਵਾਲੇ ਨਿਸ਼ਾਨ ਤੋਂ ਗੁਲਾਈ ਪਾਉਣੀ ਆ, ਠੀਕ ਆ। ਪਿਛਲੇ ਮੋਢੇ ਦੀ ਬਾਹਰ ਵਾਲੇ ਨਿਸ਼ਾਨ ਤੋਂ ਪਾਉਣੀ ਆ, ਜਿਹੜਾ ਆਹ ਵਾਲਾ ਨਿਸ਼ਾਨ ਆ, ਤੇ ਜਿਹੜਾ ਅੰਦਰ ਵਾਲਾ ਜਿਹੜਾ ਆਪਣਾ ਫਰੰਟ ਵਾਲਾ ਮੋਢਾ ਉਹਦੀ ਆਪਣੀ ਇੱਥੋਂ ਆਹ ਵਾਲੇ ਤੋਂ ਲਾਉਣੀ ਆ ਆਪਾਂ ਨਿਸ਼ਾਨੀ, ਠੀਕ ਆ। ਤੇ ਆਪਾਂ ਇਹਦੀ ਗੁਲਾਈ ਹੈਗੀ ਜਿਹੜੀ ਉਹ ਐਦਾਂ ਦੇਣੀ, ਇਹ ਆ ਦੇਖੋ, ਬਸ ਆ ਨਿਸ਼ਾਨੀਆਂ ਦੇ ਉੱਪਰ ਆਪਾਂ ਐਦਾਂ ਗੁਲਾਈ ਦੇ ਦੇਣੀ ਇਹਦੀ, ਇਹ ਐਦਾਂ, ਠੀਕ ਹੈ। ਤੇ ਹੁਣ ਦੇਖੋ ਆਪਾਂ ਜਿਹੜਾ ਆਪਣਾ ਫਰੰਟ ਮੋਢਾ ਉਹਦੀ ਆਪਾਂ ਆ ਅੰਦਰ ਜਿਹੜਾ ਨਿਸ਼ਾਨ ਲੱਗਿਆ ਉਹ ਤੋਂ ਦੇਣੀ ਹੈ, ਠੀਕ ਹੈ, ਇਹ ਐਦਾਂ ਕਰਕੇ। ਦੇਖੋ ਹੁਣ ਇਹਦੇ ਵਿੱਚ ਡਿਫਰੈਂਸ ਜਿਹੜਾ ਹੈਗਾ ਉਹ ਇੰਨਾ ਆ ਗਿਆ, ਠੀਕ ਹੈ ਜੀ। ਹੁਣ ਕਈ ਭੈਣਾਂ ਪੁੱਛਣ ਲੱਗ ਜਾਂਦੀਆਂ ਨੇ ਵੀ ਕਾਟ ਜਿਹੜੀ ਹੈਗੀ ਆ ਫਰੰਟ ਵਾਲੇ ਮੋਢੇ 'ਚ ਹੀ ਪਾਉਣੀ ਆ। ਹਾਂਜੀ, ਫਰੰਟ ਵਾਲੇ ਮੋਢੇ 'ਚ ਹੀ ਪਾਉਣੀ ਹੁੰਦੀ ਆ, ਬੈਕ ਵਾਲੇ ਮੋਢੇ 'ਚ ਆਪਾਂ ਕਾਟ ਨਹੀਂ ਪਾਉਣੀ ਹੁੰਦੀ ਹੈਗੀ। ਇਹ ਗੱਲਾਂ ਤੁਸੀਂ ਲਿਖ ਲਿਓ, ਠੀਕ ਆ। ਹੁਣ ਦੇਖੋ ਇੰਨਾ ਡਿਫਰੈਂਸ ਆ ਗਿਆ ਮੂਰਲੇ ਔਰ ਮਾਂਗਰਲੇ ਮੋਢੇ ਦੇ ਵਿੱਚ, ਹਨਾ। ਹੁਣ ਕਈ ਭੈਣਾਂ ਦੇ ਸਵਾਲ ਹੁੰਦੇ ਨੇ ਵੀ ਦੀਦੀ ਹਰੇਕ ਨਾਪ ਦੇ ਵਿੱਚ 0.75 ਇੰਚ ਦੀ ਕਾਟ ਪਾਈਏ? ਹਾਂਜੀ, ਹਰੇਕ ਨਾਪ ਦੇ ਵਿੱਚ ਤੁਸੀਂ 0.75 ਇੰਚ ਦੀ ਹੀ ਕਾਟ ਪਾਉਣੀ ਆ, ਕੋਈ ਵੱਧ ਘਾਟ ਨਹੀਂ ਕਰਨੀ ਹੈਗੀ, ਠੀਕ ਆ। ਨਾ ਤੁਸੀਂ ਡੀਪ ਗਲੇ ਦੇ ਵਿੱਚ ਵਾਧ ਘਾਟ ਕਰਨੀ ਆ, ਨਾ ਹੀ ਤੁਸੀਂ ਜਿਹੜਾ ਰਾਉਂਡ ਮਤਲਬ ਆਪਾਂ ਛੋਟਾ ਨੈਕ ਬਣਾਉਂਦੇ ਆ, ਮਤਲਬ ਕਿ ਬੋਟ ਨੈਕ, ਨਾ ਤੁਸੀਂ ਉਹਦੇ ਵਿੱਚ ਘਾਟ ਵਾਧ ਕਰਨੀ ਆ। ਕਾਟ ਦੇ ਵਿੱਚ ਤੁਸੀਂ ਕੋਈ ਫਰਕ ਨਹੀਂ ਪਾਉਣਾ ਹੈਗਾ। ਮੈਂ ਬਿਲਕੁਲ ਸੇਮ ਐਜ਼ it ਇਦਾਂ ਹੀ ਕਾਟ ਪਾਉਣੀ ਆਗੀ, ਕਦੇ ਕੋਈ ਫਰਕ ਨਹੀਂ ਆਇਆ, ਕਦੇ ਕੋਈ ਮਤਲਬ ਝੋਲ ਨਹੀਂ ਪੈਂਦੇ ਹੁੰਦੇ ਹੈਗੇ ਨਾ ਮੋਢਿਆਂ ਦੇ ਵਿੱਚ। ਹੁਣ ਦੇਖੋ ਇਹ ਹੋ ਗਈ ਮੋਢੇ ਦੀ ਪ੍ਰੋਬਲਮ, ਵੀ ਮੋਢੇ ਦੀ ਪ੍ਰੋਬਲਮ ਆਪਾਂ ਕਿਵੇਂ ਹੱਲ ਕਰਨੀ ਆ।
ਫਰੰਟ ਵਾਲੇ ਦੀ 0.75 ਇੰਚ ਤੇ ਪਾਉਣੀ ਆ ਔਰ ਬੈਕ ਵਾਲੇ ਦੀ ਜਿਹੜੀ ਹੈਗੀ ਆ ਉਹ 1.75 ਇੰਚ ਤੇ ਪਾਉਣੀ ਆ। ਹਰੇਕ ਨਾਪ ਦੇ ਵਿੱਚ ਕੋਈ ਤੁਸੀਂ ਵਧਾਉਣਾ ਘਟਾਉਣਾ ਨਹੀਂ ਹੈਗਾ, ਠੀਕ ਆ। ਉਹ ਮੋਢਾ ਆਪਣੇ ਆਪ ਹੀ ਸੈੱਟ ਹੋ ਜੂ। ਤੁਹਾਡੇ ਝੋਲ ਪੈਣ ਦੀ ਪ੍ਰੋਬਲਮ ਇਹ ਇੱਥੋਂ ਸੋਲਵ ਹੋ ਗਈ ਵੀ ਆਪਣੇ ਜਿਹੜੇ ਗੁਬਾਰੇ ਜੇ ਬਣਦੇ ਨੇ, ਠੀਕ ਆ। ਹੁਣ ਦੇਖੋ ਤੁਸੀਂ ਫਿਟਿੰਗ ਦੀ ਨਿਸ਼ਾਨੀ ਕਿਵੇਂ ਭਰਨੀ ਹੈਗੀ, ਠੀਕ ਆ। ਫਿਟਿੰਗ ਦੀ ਨਿਸ਼ਾਨੀ ਭਰਨਾ ਵੀ ਮਤਲਬ ਇੱਕ ਸਿੱਖਣ ਵਾਲੀ ਗੱਲ ਹੈ ਇਹ, ਕਿਉਂਕਿ ਫਿਟਿੰਗ ਦੀ ਨਿਸ਼ਾਨੀ ਭਰਨ ਨਾਲ ਹੀ ਸਾਡੇ ਇੱਥੋਂ ਆ ਜਿਹੜੇ ਹੈਗੇ ਨੇ ਗੁਬਾਰੇ ਜਿਹੇ ਝੋਲ ਨਹੀਂ ਪੈਂਦੇ ਹੈਗੇ, ਇੱਥੇ ਕੱਪੜਾ ਇਕੱਠਾ ਨਹੀਂ ਹੁੰਦਾ ਹੈਗਾ, ਠੀਕ ਆ। ਹੁਣ ਦੇਖੋ ਮੈਂ ਫਿਟਿੰਗ ਦੀ ਨਿਸ਼ਾਨੀ ਕਿਵੇਂ ਭਰਦੀ ਹੁੰਦੀ ਆ। ਹੁਣ ਮੈਂ 19.5 ਤੇ ਨਿਸ਼ਾਨ ਲਗਾ ਲਿਆ ਆਪਣਾ, ਹਨਾ। ਹੁਣ ਆਪਾਂ ਕੀ ਕਰਨਾ,
ਹੁਣ ਪਹਿਲਾਂ ਆਪਾਂ ਕਮਰ ਦਾ ਨਿਸ਼ਾਨ ਲਗਾ ਲਵਾਂਗੇ 14.5 ਇੰਚ ਤੇ। ਕਮਰ ਦਾ ਜਿਹੜਾ ਨਿਸ਼ਾਨ ਹੈਗਾ ਉਹ 14.5 ਇੰਚ ਤੇ ਹੀ ਲੱਗਦਾ ਹੁੰਦਾ।
ਜੇ ਕੋਈ ਜ਼ਿਆਦਾ ਹੀ ਲੰਬਾ ਤਾਂ ਤੁਸੀਂ 15 ਇੰਚ ਤੇ ਵੀ ਲਗਾ ਲਓ, ਠੀਕ ਹੈ ਜੀ। ਤੇ ਹੁਣ ਇੱਥੋਂ ਦੇਖੋ ਆਪਾਂ ਕੀ ਕਰਨਾ, ਇੱਥੋਂ ਹੁਣ ਮੇਰੀ ਫਿਟਿੰਗ ਹੈਗੀ ਹੈ 17 ਇੰਚ, ਹਨਾ। 17 ਇੰਚ ਜੇ ਤਾਂ ਆਪਾਂ ਪਲੇਟਾਂ ਪਾਉਣੀਆਂ ਨੇ ਤਾਂ 1 ਇੰਚ ਵੱਧ ਤੇ ਲਗਾ ਲਓ, 18 ਤੇ ਲਗਾ ਲਓ। ਜੇ ਨਹੀਂ ਪਾਉਣੀਆਂ ਹੈਗੀਆਂ ਫਿਰ ਤੁਸੀਂ ਕੀ ਕਰਨਾ, ਫਿਰ ਤੁਸੀਂ ਸੇਮ ਐਜ਼ it ਉਦਾਂ ਹੀ ਲਗਾ ਲਓ, ਠੀਕ ਹੈ। ਚਲੋ ਹਜੇ ਆਪਾਂ 17 ਮੰਨ ਕੇ ਹੀ ਚੱਲਦੇ ਹਾਂ, ਠੀਕ ਹੈ। ਹੁਣ ਇੱਥੇ ਆਪਣਾ ਆ ਗਿਆ 16, 17, 8.5 ਇੰਚ ਤੇ, ਠੀਕ ਹੈ। 8.5 ਇੰਚ ਤੇ ਮੇਰੀ ਹਿੱਪ ਦੀ ਨਿਸ਼ਾਨੀ ਲੱਗ ਗਈ, ਸੌਰੀ ਕਮਰ ਦੀ ਨਿਸ਼ਾਨੀ ਲੱਗ ਗਈ, ਠੀਕ ਆ। ਹੁਣ ਦੇਖੋ ਇੱਥੋਂ ਆਪਾਂ ਨਿਸ਼ਾਨੀ ਕਿਵੇਂ ਲਗਾਉਣੀ ਆ, ਹੁਣ ਇਹ ਗੱਲ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾਂ ਆਪਾਂ ਕੀ ਕਰਨਾ, ਇੱਥੋਂ 3 ਇੰਚ ਤੇ ਨਿਸ਼ਾਨ ਲਗਾਓ ਇੱਕ, ਠੀਕ ਹੈ, ਸਿੱਧਾ, ਬਿਲਕੁਲ ਸਿੱਧਾ ਨਿਸ਼ਾਨ ਲਗਾਓ। ਇੱਥੋਂ ਆਪਾਂ ਐਦਾਂ ਨਹੀਂ ਦੇਣੀ ਫਿਟਿੰਗ ਦੀ ਨਿਸ਼ਾਨੀ, ਠੀਕ ਆ। ਇਹਦੇ ਨਾਲ ਝੋਲ ਪੈਣ ਦੇ ਆਪਣੇ ਕਾਰਨ ਹੁੰਦੇ ਨੇ ਇਹ, ਇਹਦੇ ਨਾਲ ਆਪਣੇ ਇੱਥੇ ਗੁਬਾਰਾ ਜਿਹਾ ਬਣੂਗਾ ਹੀ ਬਣੂਗਾ, ਕਿਉਂਕਿ ਆਹ ਕੱਪੜਾ ਜਿਹੜਾ ਹੈਗਾ ਨਾ ਇੱਥੇ ਗੋਜਾ ਜਿਹਾ ਬਣ ਜੂਗਾ। ਫਿਰ ਇਹਦੇ ਨਾਲ ਕੀ ਹੁੰਦਾ, ਫਿਰ ਆਪਣੇ ਇੱਥੇ ਆਪਣੇ ਕੱਪੜਾ ਇਕੱਠਾ ਹੋ ਜੂ ਤੇ ਇੱਥੋਂ ਆਪਾਂ ਸਿੱਧੀ ਤਾਂ ਲਾ ਲਾਂਗੇ ਨਿਸ਼ਾਨੀ, ਪਰ ਆਹ ਕੱਪੜਾ ਦੇਖੋ ਇਹਨੂੰ ਵੀ ਤਾਂ ਆਪਾਂ ਕਿਸੇ ਪਾਸੇ ਕੱਢਣਾ ਹੀ ਹੈ ਨਾ, ਤਕੋਨਾ ਜਿਹਾ ਬਣ ਜੂਗਾ ਇਹ। ਇਸ ਲਈ ਪਹਿਲਾਂ ਆਪਾਂ 3 ਇੰਚ ਤੇ ਇੱਕ ਨਿਸ਼ਾਨ ਲਗਾ ਲਿਆ ਐਦਾਂ ਕਰਕੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਦੋਂ ਫਿਟਿੰਗ ਦੀ ਨਿਸ਼ਾਨੀ ਲਗਾਉਣੀ ਹੈ ਨਾ, ਆਪਾਂ ਇੱਥੋਂ ਨਹੀਂ ਦੇਣੀ ਸਿੱਧੀ, ਆਪਾਂ ਇੱਥੋਂ ਦੇਣੀ ਹੈ, ਠੀਕ ਹੈ, ਇਹ ਐਦਾਂ ਕਰਕੇ, ਇਹ ਦੇਖੋ। ਹੁਣ ਦੇਖੋ ਮੈਂ ਹੁਣ ਆਹ ਵਾਲੀ ਜਗ੍ਹਾ ਤਾਂ ਆਪਾਂ ਨੂੰ ਉਨੀ ਹੀ ਮਿਲ ਗਈ ਨਾ ਫਿਟਿੰਗ, ਤਾਂ ਕਿ ਆਪਣੀ ਉੱਭਰ ਕੇ ਆ ਸਕੇ, ਠੀਕ ਆ, ਬਾਹਰ ਨੂੰ। ਮਤਲਬ ਆ ਹੁਣ ਆਪਾਂ ਇੱਥੋਂ ਲਾ ਲਈ ਨਿਸ਼ਾਨੀ। ਹੁਣ ਦੇਖੋ ਜਿਹੜਾ ਆਹ ਵਾਲੀ ਚੀਜ਼ ਆ, ਹੁਣ ਆਪਾਂ ਇੱਥੋਂ ਤਾਂ ਘਟਾਈ ਨਹੀਂ ਹੈਗੀ ਫਿਟਿੰਗ ਬਿਲਕੁਲ ਵੀ, ਇੱਥੋਂ ਤਾਂ ਸਗੋਂ ਆਪਾਂ ਥੋੜੀ ਜਿਹੀ ਇੱਥੋਂ ਲਾ ਲਈ, ਕਿਉਂਕਿ ਦੇਖੋ ਜੇ ਆਪਾਂ ਇੱਥੋਂ ਲਾ ਲਾਂਦੇ ਨਾ, ਮੈਂ ਤੁਹਾਨੂੰ ਇੱਥੋਂ ਵੀ ਲਾ ਕੇ ਦਿਖਾਉਣੀ ਆ। ਦੇਖੋ ਜੇ ਆਪਾਂ ਇੱਥੋਂ ਲਾ ਲਾਂਦੇ ਨਾ ਨਿਸ਼ਾਨੀ, ਫਿਰ ਇੱਥੋਂ ਤਾਂ ਬੇਸ਼ੱਕ ਥੋੜਾ ਜਿਹਾ ਕੱਪੜਾ ਆ ਜਾਂਦਾ ਵਿੱਚ, ਇੱਥੋਂ ਤਾਂ ਕੋਈ ਗੱਲ ਨਹੀਂ ਸੀ, ਪਰ ਆਹ ਕੱਪੜਾ ਵੀ ਵਿੱਚ ਆ ਜਾਣਾ ਸੀ ਇੱਥੋਂ। ਜਿਹੜੀ ਆਹ ਵਾਲੀ ਨਿਸ਼ਾਨੀ ਹੈ, ਇੱਥੋਂ ਹੀ ਆਪਣੀ ਫਿਟਿੰਗ ਜਿਹੜੀ ਹੈਗੀ ਆ ਉਹ ਪ੍ਰੋਪਰ ਆਉਂਦੀ ਹੁੰਦੀ ਹੈ। ਜਦੋਂ ਇਹ ਕੱਪੜਾ ਵਿੱਚ ਚਲਾ ਗਿਆ, ਇਹਦੇ ਨਾਲ ਫਿਰ ਸਾਡੀ ਫਿਟਿੰਗ ਦਬਣ ਲੱਗ ਜੂਗੀ, ਠੀਕ ਆ। ਜੇ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਗਾਤਾ, ਫਿਰ ਇੱਥੋਂ ਸਾਡੀ ਫਿਟਿੰਗ ਦਬੂਗੀ, ਕਿਉਂਕਿ ਆਹ ਕੱਪੜਾ ਵੀ ਵਿੱਚ ਚਲਾ ਜਾਊਗਾ ਫਿਰ ਇਹਦੇ, ਠੀਕ ਆ। ਇਸੇ ਲਈ ਮੈਂ 3 ਇੰਚ ਤੇ ਨਿਸ਼ਾਨ ਲਗਾਇਆ ਸੀ ਤਾਂ ਕਿ ਆਪਾਂ ਨੂੰ ਇੰਨਾ ਕੁ ਕੱਪੜਾ ਹੋਰ ਮਿਲ ਜੇ, ਠੀਕ ਆ। ਬਾਹਰ ਆਪਣੀ ਸਿਲਾਈ ਇੱਥੋਂ ਜਾਵੇ, ਨਾ ਕਿ ਇੱਥੋਂ ਜਾਵੇ, ਠੀਕ ਹੈ ਜੀ। ਜੇ ਹੁਣ ਆਪਣੀ ਸਿਲਾਈ ਇੱਥੋਂ ਜਾਊਗੀ, ਫਿਰ ਕੀ ਹੋਊਗਾ, ਫਿਰ ਆਪਣਾ ਕੱਪੜਾ ਵਿੱਚ ਚਲਾ ਜਾਊਗਾ ਅੱਧਾ ਹੋਰ, ਫਿਰ ਆਪਣੀ ਫਿਟਿੰਗ ਜਿਹੜੀ ਹੈਗੀ ਆ ਉਹ ਆਹ ਵਾਲੀ ਚੀਜ਼ ਤੋਂ ਜਿਹੜੀ ਹੈਗੀ ਆ ਫਿਰ ਮਤਲਬ ਐਦਾਂ ਹੋ ਜੂਗੀ, ਦਬਣ ਲੱਗ ਜੂਗੀ, ਠੀਕ ਆ।
ਇਸੇ ਲਈ ਮੈਂ 3 ਇੰਚ ਨੀਚੇ ਤੋਂ ਕਰਕੇ ਨਿਸ਼ਾਨ ਲਗਾਇਆ ਤਾਂ ਕਿ ਆਪਣੀ ਫਿਟਿੰਗ ਜਿਹੜੀ ਹੈਗੀ ਇਸ ਤਰੀਕੇ ਨਾਲ ਦਬੇ ਨਾ, ਠੀਕ ਹੈ ਜੀ, ਤਾਂ ਕਿ ਆਪਣੀ ਫਿਟਿੰਗ ਨੂੰ ਥੋੜਾ ਜਿਹਾ ਮਤਲਬ ਆਪਾਂ ਬਾਹਰ ਨੂੰ ਨਿਕਲ ਕੇ ਆ ਸਕੇ, ਠੀਕ ਹੈ। ਇਹ ਕਾਰਨ ਸੀਗਾ 3 ਇੰਚ ਨੀਚੇ ਲਗਾਉਣ ਦਾ ਨਿਸ਼ਾਨ, ਠੀਕ ਹੈ ਜੀ। ਹੁਣ ਜਿਹੜਾ ਆਹ ਕੱਪੜਾ ਰਹਿ ਗਿਆ, ਜੇ ਆਪਾਂ ਇੱਥੋਂ ਨਿਸ਼ਾਨ ਭਰਤਾ ਸਿੱਧਾ ਇਸ ਤਰੀਕੇ ਨਾਲ, ਇਹ ਕੱਪੜਾ ਫੇਰ ਵੀ ਆਪਣੇ ਇੱਥੇ ਵੱਟ ਪੈਣਗੇ ਆਪਣੇ ਇੱਥੇ ਅੰਡਰ ਆਰਮਸ ਦੇ ਨੀਚੇ, ਠੀਕ ਆ। ਹੁਣ ਆਪਾਂ ਕੀ ਕਰਨਾ, ਦੇਖੋ ਜਿਹੜਾ ਹੁਣ ਆਹ 3 ਇੰਚ ਦਾ ਨਿਸ਼ਾਨ ਲਗਾਇਆ, ਇਹਨੂੰ ਅੱਧਾ ਕਰਕੇ ਅੱਧਾ ਇੰਚ ਨਾ ਅੰਦਰ ਨੂੰ ਪਾਸੇ ਨੂੰ ਲੈ ਜਾਣਾ, ਇਹ ਏਦਾਂ ਟੇਢਾ ਕਰਕੇ, ਇਹ ਇੱਥੋਂ ਆਹ 3 ਇੰਚ ਦੇ ਨਿਸ਼ਾਨ ਤੋਂ, ਠੀਕ ਆ। ਹੁਣ ਮੈਂ ਪਿੰਕ ਚਾਕ ਨਾਲ ਲਾ ਕੇ ਦਿਖਾਉਣੀ ਆ ਕਿ ਤੁਹਾਨੂੰ ਪੂਰਾ ਪਤਾ ਲੱਗ ਸਕੇ, ਠੀਕ ਹੈ। ਇਹ ਆ ਦੇਖੋ, ਹੁਣ ਦੇਖੋ ਪਹਿਲਾਂ ਆਪਣਾ ਨਿਸ਼ਾਨ ਇੱਥੇ ਆ ਰਿਹਾ ਸੀ 19.5 ਤੇ, ਹੁਣ ਇਹ ਘੱਟ ਕੇ 19 ਇੰਚ ਹੀ ਰਹਿ ਗਿਆ, ਠੀਕ ਹੈ। ਹੁਣ ਆਪਾਂ ਥੋੜਾ ਜਿਹਾ ਇੱਥੋਂ ਟੇਢਾ ਕਰਤਾ ਨਿਸ਼ਾਨ, ਠੀਕ ਆ। ਹੁਣ ਆਹ ਕੱਪੜਾ ਚਲਾ ਗਿਆ ਅੰਦਰ ਨੂੰ, ਇਹਨੇ ਹੁਣ ਆਪਣੇ ਝੋਲ ਨਹੀਂ ਬਣਨ ਦੇਣਾ ਹੈਗਾ ਅੰਡਰ ਆਰਮਸ ਦੇ ਨੀਚੇ, ਠੀਕ ਹੈ। ਹੁਣ ਇੱਥੋਂ ਫਿਟਿੰਗ ਇਹ ਐਦਾਂ ਜਾਂਦੀ ਜਾਂਦੀ ਇਹ ਐ ਨਿਸ਼ਾਨ ਲੱਗੂਗਾ ਆਪਣਾ ਨਿਸ਼ਾਨ। ਹੁਣ ਜਿਵੇਂ ਲਾਇਆ ਉਵੇਂ ਹੀ ਆਪਾਂ ਸਿਲਾਈ ਭਰ ਦੇਣੀ ਆ ਇਹ ਇਸ ਤਰੀਕੇ ਨਾਲ, ਠੀਕ ਹੈ। ਇਹ ਇੱਥੋਂ ਇਹ ਸਿਲਾਈ ਭਰਦਾ ਭਰਦਾ ਇਹ ਐਵੇਂ ਜਾਊਗੀ ਸਿਲਾਈ, ਠੀਕ ਹੈ ਜੀ। ਇਹ ਹੁਣ ਤੁਸੀਂ ਦੇਖ ਲਓ ਬਸ। ਹੁਣ ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਈ ਹੋਣੀ ਵੀ ਆਪਾਂ ਫਿਟਿੰਗ ਦੀ ਨਿਸ਼ਾਨੀ ਜਿਹੜੀ ਹੈਗੀ ਆ ਉਹ ਐਦਾਂ ਸਿੱਧੀ ਨਹੀਂ ਲਾਉਣੀ ਹੈਗੀ, ਸਿੱਧੀ ਆਪਾਂ ਸਿਲਾਈ ਵੀ ਨਹੀਂ ਭਰਨੀ ਹੈਗੀ। ਉਹਦੇ ਨਾਲ ਆਹ ਕੱਪੜਾ ਜਿਹੜਾ ਹੈਗਾ ਇਹ ਵੇਸਟ ਹੀ ਆ ਕੱਪੜਾ, ਇਹਦਾ ਕੋਈ ਮਤਲਬ ਨਹੀਂ ਹੈਗਾ ਸਾਡੇ ਸੂਟ ਦੇ ਵਿੱਚ। ਇਹ ਕੱਪੜੇ ਨੇ ਇਕੱਠਾ ਹੋ ਕੇ ਸਾਡੇ ਇੱਥੇ ਨੀਚੇ ਝੋਲ ਹੀ ਪਾਉਣੇ ਨੇ, ਠੀਕ ਹੈ ਜੀ। ਇਸੇ ਲਈ ਮੈਂ ਅੱਧਾ ਇੰਚ ਜਿਹੜਾ ਹੈਗਾ ਉਹ ਅੰਦਰ ਨੂੰ ਵਧਾ ਕੇ ਲਾਤੀ ਨਿਸ਼ਾਨੀ। ਬਸ ਤੁਸੀਂ ਐਦਾਂ ਹੀ ਇਹਦੀ ਸਿਲਾਈ ਭਰਿਓ, ਜਦੋਂ ਵੀ ਤੁਸੀਂ ਭਰਨੀ ਆ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਹੈਗੀ ਆ ਉਹ ਪ੍ਰੋਪਰ ਆਊਗੀ ਬਿਲਕੁਲ, ਠੀਕ ਆ। ਬਸ ਇਹ ਛੋਟੀ ਸਿਲਾਈ ਜਿਹੜੀ ਹੈਗੀ ਆ ਨਾ ਉਹ ਵੱਡੀਆਂ ਵੱਡੀਆਂ ਗੱਲਾਂ ਸਿੱਖਣ ਨਾਲ ਨਹੀਂ ਆਉਂਦੀ, ਛੋਟੀਆਂ ਛੋਟੀਆਂ ਗੱਲਾਂ ਸਿੱਖਣ ਨਾਲ ਆਉਂਦੀ ਹੈਗੀ। ਜਦੋਂ ਆਪਾਂ ਉਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਕੈਚ ਕਰ ਲੈਂਦੇ ਨਾ, ਫਿਰ ਸਾਡੇ ਸੂਟ ਦੀ ਜਿਹੜੀ ਫਿਟਿੰਗ ਹੈਗੀ ਆ ਉਹ ਪ੍ਰੋਪਰ ਆ ਜਾਂਦੀ ਹੁੰਦੀ ਹੈਗੀ, ਠੀਕ ਆ। ਤੇ ਹੁਣ ਦੇਖੋ ਕਈ ਵਾਰੀ ਐਦਾਂ ਹੁੰਦਾਗਾ ਵੀ ਸਾਡੇ ਮਤਲਬ ਗਲਾ ਜਿਹੜਾ ਹੈਗਾ ਪਿੱਛੇ ਨੂੰ ਜਾਣ ਲੱਗ ਜਾਂਦਾਗਾ, ਹਨਾ, ਵੀ ਆਪਣੀ ਪਿੱਛੇ ਨੂੰ ਜਾਣ ਲੱਗ ਜਾਂਦਾ ਨੈਕ, ਉਹਦੇ ਨਾਲ ਵੀ ਫਿਰ ਸਾਡੀ ਫਿਟਿੰਗ ਜਿਹੜੀ ਹੈਗੀ ਆ ਉਹ ਪ੍ਰੋਪਰ ਨਹੀਂ ਆਉਂਦੀ ਹੈਗੀ, ਗੁੜਮੀ ਜੀ ਨਹੀਂ ਆਉਂਦੀ, ਉਹ ਪਿੱਛੇ ਨੂੰ ਜਾਣ ਲੱਗ ਜਾਂਦੀ ਹੈ ਫਿਟਿੰਗ, ਠੀਕ ਆ। ਉਹਦੇ ਲਈ ਮੈਂ ਦੱਸਿਆ ਹੋਇਆ ਵੀ ਤੁਸੀਂ ਸਿਰਫ ਫਰੰਟ ਵਾਲੇ ਪੱਲੇ ਵਿੱਚ ਜਦੋਂ ਆਪਾਂ ਕਟਿੰਗ ਕਰ ਲਈ, ਤੁਸੀਂ ਕਮੀਜ਼ ਦਾ ਫਰੰਟ ਵਾਲਾ ਪੱਲਾ ਕੱਢਣਾ, ਉਹਦੇ ਵਿੱਚ ਤੁਸੀਂ ਕੀ ਕਰਨਾ, ਇੱਥੋਂ ਤੁਸੀਂ 0.75 ਇੰਚ ਦੀ ਕਾਟ ਪਾ ਦੇਣੀ ਆ, ਠੀਕ ਆ। ਆਹ ਕੱਪੜਾ ਜਿਹੜਾ ਹੈਗਾ ਇਹ ਤੁਸੀਂ ਸਿਰਫ ਫਰੰਟ ਪੱਲੇ ਦੇ ਵਿੱਚ ਹੀ ਕਰਨਾ, ਠੀਕ ਆ। ਇਹ ਤੁਸੀਂ ਕੀ ਕਰਨਾ, ਇੱਥੋਂ ਕੱਟ ਕਰ ਦੇਣਾ, ਠੀਕ ਆ, ਇਹ ਕੱਪੜਾ। ਹੁਣ ਕਈ ਭੈਣਾਂ ਕਹਿੰਦੇ ਨੇ ਇਹਦੇ ਨਾਲ ਮੋਢਾ ਘਟ ਜੂਗਾ ਸਾਡਾ ਵੀ, ਜਿਵੇਂ ਹੁਣ ਦੇਖੋ ਮੋਢਾ ਆਪਣਾ ਅੱਧਾ ਇੰਚ ਜੇ 0.75 ਇੰਚ ਘਟੂਗਾ ਤਾਂ ਇੱਥੋਂ ਆਪਣਾ ਮੋਢਾ ਰਹਿ ਗਿਆ ਸਿਰਫ 6.5 ਰਹਿ ਗਿਆ, ਹਨਾ। ਜਦੋਂ ਆਪਾਂ ਅੱਧੇ ਪੌਣੇ ਇੰਚ ਦੀ ਕਾਟ ਪਾਤੀ, ਮੋਢਾ ਨਹੀਂ ਘਟੂਗਾ ਤੁਹਾਡਾ। ਤੁਸੀਂ ਕਾਟ ਪਾ ਕੇ ਦੇਖਿਓ ਫਰੰਟ ਵਾਲੇ ਪੱਲੇ ਵਿੱਚ, ਇਹਦੇ ਨਾਲ ਤੁਹਾਡੀ ਫਿਟਿੰਗ ਵੀ ਬਹੁਤ ਸੋਹਣੀ ਆਊਗੀ ਔਰ ਤੁਹਾਡਾ ਮੋਢਾ ਵੀ ਨਹੀਂ ਘਟਦਾ, ਸਗੋਂ ਨਾ ਇਹ ਜਿਹੜਾ ਕੱਪੜਾ ਜਦੋਂ ਆਪਾਂ ਲਾਉਂਦੇ ਨਹੀਂ ਹੈਗੇ, ਪ੍ਰੋਬਲਮ ਦਿੰਦਾ ਹੁੰਦਾ ਸਗੋਂ, ਹਨਾ। ਫਿਰ ਇਹਦੇ ਨਾਲ ਸਗੋਂ ਸਾਡਾ ਮੋਢਾ ਜਿਹੜਾ ਹੈਗਾ ਉਹ ਵੱਧ ਜਾਂਦਾ, ਲਮਕਣ ਜੇ ਲੱਗ ਜਾਂਦਾ। ਇਹ ਪੌਣੀ ਕਾਟ ਤੁਸੀਂ ਜਿਹੜੀ ਹੈਗੀ ਪੌਣੇ ਇੰਚ ਦੀ, ਉਹ ਸਿਰਫ ਫਰੰਟ ਵਾਲੇ ਪੱਲੇ ਦੇ ਵਿੱਚ ਹੀ ਪਾਉਣੀ ਆ, ਬੈਕ ਵਾਲੇ ਪੱਲੇ ਦੇ ਵਿੱਚ ਨਹੀਂ ਪਾਉਣੀ ਹੈਗੀ। ਹੁਣ ਦੇਖੋ, ਕਈ ਵਾਰੀ ਟੇਲਰ ਕੀ ਕਰਦੇ ਹੁੰਦੇ ਨੇਗੇ, ਹਨਾ, ਉਹ ਕੀ ਕਰਦੇ ਨੇ, ਦੋਨੋਂ ਪੱਲਿਆਂ ਨੂੰ ਨਾ ਐਦਾਂ ਟੇਢਾ ਕਰ ਦਿੰਦੇ ਨੇ, ਇਹ ਐਦਾਂ ਟੇਢਾ ਕਰਕੇ ਕੱਪੜਾ ਉਤਾਰ ਦਿੰਦੇ ਨੇ,
ਮਤਲਬ ਕਿ ਮੋਢਾ ਡਾਊਨ ਕਰ ਦਿੰਦੇ ਨੇ, ਹਨਾ। ਇਹਨੂੰ ਆਪਾਂ ਮੋਢਾ ਡਾਊਨ ਕਰਨਾ ਕਹਿੰਦੇ ਆ।
ਟੇਲਰ ਕੀ ਕਰਦੇ ਨੇ, ਉਹ ਨਾ ਐਦਾਂ ਦੋਨੋਂ ਪੱਲਿਆਂ ਨੂੰ ਤਕੋਨਾ ਕਰ ਦਿੰਦੇ ਨੇ ਐਦਾਂ ਕਰਕੇ, ਹਨਾ। ਉਹ ਮਤਲਬ ਮੋਢਾ ਉਹ ਕਰਦੇ ਉਹ ਵੀ ਹੈਗੇ ਨੇ ਛੋਟਾ ਮੋਢਾ, ਪਰ ਮੇਰਾ ਤਰੀਕਾ ਇਹ ਆ, ਮੈਂ ਸਿਰਫ ਫਰੰਟ ਪੱਲੇ 'ਚ ਹੀ ਪੌਣਾ ਇੰਚ ਉਤਾਰ ਦਿੰਨੀ ਹੁੰਨੀ ਆ ਆਹ ਵਾਲਾ ਕੱਪੜਾ, ਠੀਕ ਹੈ। ਤੇ ਮੈਂ ਐਦਾਂ ਜਿਹੜਾ ਟੇਢਾ ਕਰਦੇ ਹੁੰਦੇ ਨੇ, ਮੈਂ ਇਹ ਨਹੀਂ ਕਰਦੀ ਹੈਗੀ, ਠੀਕ ਹੈ। ਮੇਰੀ ਫਿਟਿੰਗ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਮੂਹਰਲੇ ਪੱਲੇ ਦੇ ਵਿੱਚ ਕਾਟ ਪਾਉਣ ਨਾਲ ਹੀ ਸਹੀ ਆ ਜਾਂਦੀ ਹੁੰਦੀ ਹੈਗੀ, ਠੀਕ ਆ। ਬਸ ਆਪਾਂ ਜਿਹੜਾ ਸਾਈਡਾਂ ਤੋਂ ਕੱਪੜਾ ਨਹੀਂ ਲਾਉਂਦੇ ਟੇਢਾ ਕਰਕੇ ਮੋਢੇ ਤੋਂ, ਆਪਾਂ ਉਹ ਨਹੀਂ ਲਾਉਣਾ ਹੈਗਾ, ਠੀਕ ਆ ਜੀ। ਕਿਉਂਕਿ ਵੈਸੇ ਵੀ ਤਾਂ ਆਪਾਂ ਉਹ ਕੱਪੜਾ ਉਤਾਰਦੇ ਹੀ ਆ, ਉਹੀ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪਾਤੀ, ਫਿਰ ਮੋਢਾ ਛੋਟਾ ਹੋਣ ਦਾ ਤਾਂ ਮਤਲਬ ਹੀ ਨਹੀਂ ਹੈਗਾ, ਠੀਕ ਆ। ਮੈਨੂੰ ਲੱਗਦਾ ਵੀ ਤੁਹਾਨੂੰ ਸਮਝ ਆ ਗਈ ਹੋਊਗੀ ਗੱਲ। ਤੁਸੀਂ ਇੱਕ ਵਾਰ ਘਰ ਪਾਉਣ ਵਾਲੇ ਸੂਟ ਦੇ ਉੱਪਰ ਫਿਟਿੰਗ ਟਰਾਈ ਕਰਕੇ ਦੇਖਿਓ ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰਿਓ ਵੀ ਹਾਂਜੀ ਜੀ, ਸਾਡੀ ਫਿਟਿੰਗ ਜਿਹੜੀ ਹੈਗੀ ਆ ਉਹ ਬਿਲਕੁਲ ਪ੍ਰੋਪਰ ਆਈ ਹੈਗੀ, ਠੀਕ ਆ। ਤੇ ਐਦਾਂ ਤੁਸੀਂ ਫਿਟਿੰਗ ਦੀਆਂ ਨਿਸ਼ਾਨੀਆਂ ਲਗਾ ਕੇ ਦੇਖੋ, ਕਾਟ ਜਿਹੜੀ ਹੈਗੀ ਆ ਪੌਣੇ ਇੰਚ ਤੇ ਪਾ ਕੇ ਦੇਖੋ ਤੇ ਅੱਧਾ ਇੰਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਮੋਢਾ ਘਟਾ ਦੇਣਾ, ਫਿਰ ਉੱਥੋਂ ਹੀ ਨਿਸ਼ਾਨੀਆਂ ਲਗਾਉਣੀਆਂ ਨੇ ਤੁਸੀਂ, ਠੀਕ ਆ। ਤੇ ਇਸ ਤਰੀਕੇ ਨਾਲ ਤੁਸੀਂ ਫਿਟਿੰਗ ਦੀ ਨਿਸ਼ਾਨੀ ਭਰ ਕੇ ਦੇਖਿਓ ਤੇ ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਬਿਲਕੁਲ ਪ੍ਰੋਪਰ ਆਊਗੀ, ਠੀਕ ਹੈ ਜੀ। ਤੇ ਚਲੋ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਲਾਈਨਿੰਗ ਵਾਲੀ ਸਲਵਾਰ ਦੀ ਆਪਾਂ ਲਾਈਨਿੰਗ ਕਿਵੇਂ ਕੱਟ ਕਰਨੀ ਆ, ਸੈਟਿੰਗ ਕਿਵੇਂ ਕਰਨੀ, ਉਹਦੀ ਵੀਡੀਓ ਪਾਉਂਗੀ, ਠੀਕ ਹੈ। ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ ਆਪਾਂ ਕਿਵੇਂ ਕਰਨੀ, ਉਹ ਤੁਸੀਂ ਦੇਖ ਲਿਓ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ। ਚਲੋ ਆਪਾਂ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।